ਮਨੁੱਖਤਾ ਦੀ ਚੜ੍ਹਦੀ ਕਲਾ ਵਾਸਤੇ ਨਿਰੋਲ ਸੇਵਾ ਸੰਸਥਾ ਗੁਰਦਾ ਗੁਰਦੁਆਰਾ ਗੁਪਤਸਰ ਸਾਹਿਬ ਵੱਲੋਂ ਚੌਦ੍ਹਵਾਂ ਮਹਾਨ ਨਗਰ ਕੀਰਤਨ ਇੱਕ ਮਾਰਚ ਤੋਂ ਛੇ ਮਾਰਚ ਤੱਕ ਸ੍ਰੀ ਮੁਕਤਸਰ ਸਾਹਿਬ ਤੋਂ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਤੱਕ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਫੁੱਲਾਂ ਨਾਲ ਸ਼ਿੰਗਾਰੀ ਸੁੰਦਰ ਪਾਲਕੀ ਸਾਹਿਬ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕਰਤਾਰਪੁਰ ਕੌਰੀਡੋਰ ਰਾਹੀਂ ਗੁਰਦੁਆਰਾ ਸ੍ਰੀ ਕਰਤਾਰਪੁਰ ਵਾਸਤੇ ਹੋਇਆ ਰਵਾਨਾ। ਜੀ ਜ਼ਿਕਰਯੋਗ ਹੈ, ਨਗਰ ਕੀਰਤਨ ਦੇ ਸਵਾਗਤ ਵਾਸਤੇ ਪਾਕਿਸਤਾਨ ਦੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਜੱਥਾ ਜ਼ੀਰੋ ਲਾਈਨ ਤੇ ਪਹੁੰਚ ਰਿਹਾ ਹੈ ਅਤੇ ਪਾਲਕੀ ਸਾਹਿਬ ਵੀ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਸਜਾ ਕੇ ਨਾਲ ਲਿਆਉਣਗੇ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਸਰੂਪ ਸੁਸ਼ੋਭਿਤ ਕੀਤੀ ਜਾਵੇਗੀ। ਕਰੀਬ ਪੰਜ ਸੌ ਵੀਹ ਸ਼ਰਧਾਲੂਆਂ ਦਾ ਜੱਥਾ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜਾ ਕੇ ਹੋਏਗਾ ਨਤਮਸਤਕ। ਜ਼ਿਕਰਯੋਗ ਹੈ ਕਿ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਨਗਰ ਕੀਰਤਨ ਦੇ ਸਵਾਗਤ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਨੇ। ਸ਼ਾਮ ਚਾਰ ਵਜੇ ਦੇ ਕਰੀਬ ਨਗਰ ਕੀਰਤਨ ਦੀ ਹੋਵੇਗੀ ਡੇਰਾ ਬਾਬਾ ਨਾਨਕ ਕੋਰੀਡੋਰ ਵਿੱਚ ਵਾਪਸੀ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਨਗਰ ਕੀਰਤਨ ਕਿੰਨੀ ਤਰੀਕ ਨੂੰ ਆਰੰਭ ਹੋਇਆ ਔਰ ਕਿੰਨਵਾਂ ਨਗਰ ਕੀਰਤਨ ਜੀ?
ਇਹ ਨਗਰ ਕੀਰਤਨ ਇੱਕ ਮਾਰਚ ਨੂੰ ਗੁਰਦੁਆਰਾ ਗੁਪਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ ਆਰੰਭ ਹੋਇਆ ਸੀ ਤੇ ਅੱਜ ਛੇ ਮਾਰਚ ਨੂੰ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਇਹਦੀ ਸੰਪੂਰਨਤਾ ਹੋ ਜਾਣੀ ਹੈ।
ਸੰਗਤਾਂ 'ਚ ਉਤਸ਼ਾਹ ਬਹੁਤ ਦੇਖਿਆ ਜਾ ਰਿਹਾ, ਚੌਦ੍ਹਵਾਂ ਨਗਰ ਕੀਰਤਨ ਆ।
ਦੇਖੋ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜੋ ਆਪਾਂ ਇਹ ਅ, ਸਾਰਾ ਉਹਨਾਂ ਨੂੰ ਸਮਰਪਿਤ ਹੈ, ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰੋਗਰਾਮ ਤਾਂ ਉਹਦੇ ਉਤਸ਼ਾਹ ਤੇ ਚੜ੍ਹਦੀ ਕਲਾ ਤਾਂ ਹੋਣੀ ਹੋਣੀ ਹੈ ਜੀ।
ਕਿੰਨੀ ਸੰਗਤ ਜਾ ਰਹੀ ਹੈ ਜੀ?
ਪੰਜ ਸੌ ਵੀਹ ਦਾ ਜਿਹੜਾ ਉਹ ਕਨਫਰਮੇਸ਼ਨ ਹੋਈ ਆ।
ਉਹ ਉਧਰ ਜ਼ੀਰੋ ਲਾਈਨ ਤੇ ਪਾਕਿਸਤਾਨ ਵੱਲੋਂ ਵੀ
ਬਿਲਕੁਲ ਬਿਲਕੁਲ, ਬਹੁਤ ਉਧਰ ਵੀ ਅ, ਜਿਹੜੀ ਸੰਗਤ ਆ ਉਹ ਵੇਟ ਕਰ ਰਹੀ ਹੈ ਤੇ ਬੜੇ ਉਤਸ਼ਾਹ ਤੇ ਭਾਵਨਾ ਦੇ ਨਾਲ ਉਹ ਤਿਆਰੀ 'ਚ ਹੈ।
ਕੀ ਅਰਦਾਸ ਕਰਨ ਜਾ ਰਹੇ ਹੋ?
ਮੈਂ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਅਰਦਾਸ ਕਰਾਂਗੇ ਕਿ ਹਿੰਦੁਸਤਾਨ ਦੀ ਧਰਤੀ ਤੋਂ ਬੁਰਾਈਆਂ ਤੇ ਜੋ ਇਹ ਨਸ਼ਿਆਂ ਦੀਆਂ ਭੈੜੀਆਂ ਲਾਹਨਤਾਂ ਜੋ ਇਸ ਤਰ੍ਹਾਂ ਦੇ ਉਹ ਪੈਦਾ ਹੋ ਚੁੱਕੀਆਂ, ਗੁਰੂ ਪਾਤਸ਼ਾਹ ਮਿਹਰ ਕਰਨ। ਆਓ ਸੱਚੇ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਇਹਨਾਂ ਬੁਰਾਈਆਂ ਨੂੰ ਖਤਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕਿੱਥੋਂ ਆਏ ਤੇ ਕਿੱਥੇ ਚੱਲੇ ਜੀ?
ਇਹ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਆਰੰਭ ਹੋਇਆ ਜੀ।
ਅੱਛਾ ਜੀ,
ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਇਸ ਦੀ ਜਿਹੜੀ ਸੰਪੂਰਨਤਾ ਹੋਣੀ ਹੈ। ਇਹ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਦਾ ਇਹ ਨਗਰ ਕੀਰਤਨ ਦੀ ਜਿਹੜਾ ਜਥਾ ਜਾ ਰਿਹਾ ਜੀ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ। ਇਹ ਗੁਰੂ ਕੀਆਂ ਨਿਹੰਗ ਸਿੰਘ ਫੌਜਾਂ, ਮਿਸਲ ਸ਼ਹੀਦਾਂ ਤਰਨਾ ਦਲ, ਸ਼੍ਰੀ ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਦੀ ਉਹਨਾਂ ਦੀ ਰਹਿਨਮਾਈ ਹੇਠ ਇਹ ਟੀਮ ਜਿਹੜੀ ਹੈ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ।
ਗੁਰੂ ਨਾਨਕ ਦੀ ਧਰਤੀ ਤੇ ਜਾ ਰਹੇ ਹੋ, ਕੀ ਅਰਦਾਸ ਲੈ ਕੇ ਜਾ ਰਹੇ ਹੋ, ਕੀ ਅਰਦਾਸ ਕਰੋਗੇ?
ਇਹੀ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ ਇਹੀ ਹੈ ਵੀ ਇਹ ਰਸਤਾ ਜਿਹੜਾ ਖੁੱਲ੍ਹ ਜੇ, ਜਿਹੜੀ ਸੰਗਤ ਨੂੰ ਆਵਾਜਾਈ ਇਹ ਦਰਸ਼ਨਾਂ ਦੇ ਵਾਸਤੇ ਸੁਖਾਲਾ ਹੋ ਜੇ, ਸੌਖਾ ਹੋ ਜੇ ਥੋੜ੍ਹਾ ਜਿਹਾ।
ਅਹ ਕੀ ਨਾਮ ਹੈ ਜੀ?
ਮੇਰਾ ਨਾਮ ਕੁਲਤਾਰ ਸਿੰਘ ਬਰਾੜ ਹੈ ਜੀ।
ਕੀ ਕਹਿਣਾ ਚਾਹੋਗੇ, ਕਿੰਨੇ ਦਿਨ ਲੱਗ ਗਏ ਪਾਕਿਸਤਾਨ ਜਾਣ ਲੱਗਿਆ ਔਰ ਕਿਸ ਤਰ੍ਹਾਂ ਦਾ ਸੰਗਤ ਉਤਸ਼ਾਹ ਵਾ?
ਦੇਖੋ, ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੈ ਜੀ।
ਸ੍ਰੀ ਮੁਕਤਸਰ ਸਾਹਿਬ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਅੱਜ ਡੇਰਾ ਬਾਬਾ ਨਾਨਕ ਤੋਂ ਰਵਾਨਗੀ ਹੋ ਰਹੀ ਹੈ ਸ੍ਰੀ ਕਰਤਾਰਪੁਰ ਸਾਹਿਬ ਦੀ, ਔਰ ਅਸੀਂ ਬੜੇ ਭਾਗਾਂ ਵਾਲੇ ਹਾਂ ਜੋ ਇਹ ਨਗਰ ਕੀਰਤਨ ਦੇ ਨਾਲ ਸੰਗਤ ਜਾ ਰਹੀ ਹੈ। ਸੱਚੇ ਗੁਰੂ ਨਾਨਕ ਪਾਤਸ਼ਾਹ ਦੀ ਉਹ ਪਾਵਨ ਧਰਤੀ ਹੈ, ਜਿਸ ਧਰਤੀ ਦੇ ਉੱਤੇ ਸੱਚੇ ਪਾਤਸ਼ਾਹ ਨੇ ਕਿਰਤ ਕਰਕੇ ਸਾਨੂੰ ਉਹ ਉਪਦੇਸ਼ ਦਿੱਤਾ ਸੀਗਾ ਨਾਮ ਜਪਣ, ਵੰਡ ਛਕਣ ਤੇ ਕਿਰਤ ਕਰਨ ਦਾ, ਔਰ ਅੱਜ ਉਸ ਧਰਤੀ ਤੇ ਜਾ ਕੇ ਅਸੀਂ ਆਪਦੇ ਆਪ ਨੂੰ ਬੜੇ ਭਾਗਾਂ ਵਾਲੇ ਸਮਝ ਰਹੇ ਹਾਂ। ਔਰ ਉਧਰੋਂ ਵੀ ਸੰਗਤ ਵਿੱਚ ਬੜਾ ਉਤਸ਼ਾਹ ਹੈ। ਜਦੋਂ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਉੱਥੋਂ ਜਾ ਕੇ ਉਧਰੋਂ ਪਾਲਕੀ ਸਾਹਿਬ ਉਧਰੋਂ ਆ ਰਹੇ ਆ, ਇਧਰੋਂ ਗੁਰੂ ਸਾਹਿਬ ਨੂੰ ਉਧਰ ਪਾਲਕੀ ਸਾਹਿਬ ਤੇ ਕਰਤਾਰਪੁਰ ਸਾਹਿਬ ਲੈ ਕੇ ਜਾਵਾਂਗੇ ਔਰ ਸਾਰੀ ਸੰਗਤ ਉਹ ਨਾਲ ਜਾਊਗੀ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।